ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਡਬਲ ਕੁੰਡੇ ਕਹਿ ਲਓ ਜਾਂ ਡਿਜ਼ਾਈਨਰ ਕੁੰਡੇ ਪਾਉਣੇ ਦੱਸੂੰਗੀ। ਵੈਸੇ ਅੱਗੇ ਵੀ ਮੈਂ ਆਪਣੇ ਚੈਨਲ ਤੇ ਕਈ ਤਰੀਕਿਆਂ ਨਾਲ ਤੁਹਾਨੂੰ ਡਿਜ਼ਾਈਨਰ ਕੁੰਡੇ ਜਿਹੜੇ ਪਾਉਣੇ ਦੱਸ ਚੁੱਕੀ ਹਾਂ, ਤੇ ਅੱਜ ਫੇਰ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਡਿਜ਼ਾਈਨਰ ਕੁੰਡੇ ਪਾਉਣੇ ਜਿਹੜੇ ਦੱਸੂੰਗੀ, ਠੀਕ ਹੈ। ਦੇਖੋ ਹੁਣ ਇਸ ਤਰ੍ਹਾਂ ਆਪਣੇ ਕੋਲ ਥ੍ਰੈਡ ਹੈ। ਥ੍ਰੈਡ ਦੀ ਲੰਬਾਈ ਆਪਾਂ ਜਿੰਨੇ ਕੁੰਡੇ ਪਾਉਣੇ ਹੋਣਗੇ ਉਹਦੇ ਅਕੋਰਡਿੰਗ ਹੀ ਰੱਖਣੀ ਹੈ, ਠੀਕ ਹੈ। ਫਿਰ ਆਪਾਂ ਇਸ ਨੂੰ ਫੋਲਡ ਕਰ ਲੈਣਾ, ਇਸ ਤਰ੍ਹਾਂ ਫੋਲਡ ਕਰ ਲਿਆ, ਠੀਕ ਹੈ। ਜਿੰਨੀ ਲੰਬਾਈ ਆਪਾਂ ਨੂੰ ਚਾਹੀਦੀ ਹੋਊਗੀ ਉਸੇ ਹਿਸਾਬ ਨਾਲ ਆਪਾਂ ਥ੍ਰੈਡ ਨੂੰ ਫੋਲਡ ਕਰ ਲੈਣਾ। ਉਸ ਤੋਂ ਬਾਅਦ ਫਿਰ ਆਪਾਂ ਤੀਸਰੀ ਵਾਰ ਫਿਰ ਇਸ ਨੂੰ ਫੋਲਡ ਕਰਨਾ, ਦੇਖੋ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਹੁਣ ਤਿੰਨ ਵਾਰ ਆਪਾਂ ਫੋਲਡ ਕਰ ਲਿਆ ਇਹਨੂੰ, ਦੇਖੋ। ਹੁਣ ਜਿਹੜਾ ਆਪਣਾ ਇਹ ਥ੍ਰੈਡ ਹੈ ਇਹ ਉੱਪਰ ਹੈ, ਇਹ ਨੀਚੇ ਵਾਲਾ ਥ੍ਰੈਡ ਨੂੰ ਆਪਾਂ ਸਿਲਾਈ ਉੱਪਰ ਲੈ ਕੇ ਆਉਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਇੱਕ ਕੁੰਡਾ ਬਣ ਗਿਆ ਇਸ ਤਰ੍ਹਾਂ, ਠੀਕ ਹੈ। ਹੁਣ ਅੱਗੇ ਕੁੰਡੇ ਆਪਾਂ ਸ਼ੁਰੂ ਕਰਨੇ ਹੈ। ਇੱਕ ਕੁੰਡਾ ਬਣ ਗਿਆ। ਹੁਣ ਉਸ ਤੋਂ ਬਾਅਦ ਦੇਖੋ ਦੂਸਰਾ ਕੁੰਡਾ ਜਦੋਂ ਆਪਾਂ ਪਾਉਣਾ ਹੈ ਇਸ ਤਰ੍ਹਾਂ ਪਾਉਣਾ ਹੈ, ਥ੍ਰੈਡ ਨੂੰ ਇਸ ਤਰ੍ਹਾਂ ਕਰ ਲੈਣਾ ਹੈ ਸਿਲਾਈ ਉੱਪਰ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਕੀਤਾ, ਠੀਕ ਹੈ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਿੰਨੀ ਹਾਂ। ਇਹ ਆਪਣਾ ਥ੍ਰੈਡ ਹੈ, ਤੀਰਾ ਥ੍ਰੈਡ ਹੈ, ਦੇਖੋ ਇਸ ਤਰ੍ਹਾਂ। ਫਿਰ ਇਸ ਤਰ੍ਹਾਂ ਕਰਕੇ ਨੂੰ ਦੇਖੋ ਇਸ ਤਰ੍ਹਾਂ ਸਿਲਾਈ ਦੇ ਉੱਪਰ ਦੀ ਲੈ ਕੇ ਆਉਣਾ, ਠੀਕ ਹੈ, ਇਸ ਤਰ੍ਹਾਂ। ਫਿਰ ਇਹ ਥ੍ਰੈਡ ਨੂੰ ਉੱਪਰ ਦੀ ਘੁਮਾਉਣਾ ਇਸ ਤਰ੍ਹਾਂ, ਫਿਰ ਇਹ ਥ੍ਰੈਡ ਨੂੰ ਦੁਬਾਰਾ ਫਿਰ ਉੱਪਰ ਦੀ ਲੈ ਕੇ ਜਾਣਾ, ਦੇਖੋ ਇਸ ਤਰ੍ਹਾਂ ਇੱਕ ਕੁੰਡਾ ਬਣ ਗਿਆ, ਠੀਕ ਹੈ, ਇਸ ਤਰ੍ਹਾਂ। ਇਸ ਤਰ੍ਹਾਂ ਇੱਕ ਕੁੰਡਾ ਬਣ ਗਿਆ। ਇੱਕ ਆਪਣਾ ਪਹਿਲਾ ਕੁੰਡਾ ਸੀ, ਇੱਕ ਇਹ ਬਣ ਗਿਆ। ਹੁਣ ਦੂਸਰਾ ਕੁੰਡਾ ਆਪਾਂ ਇਸ ਤਰ੍ਹਾਂ ਪਾਉਣਾ, ਜਿਵੇਂ ਆਪਾਂ ਸਿੰਪਲ ਕੁੰਡੇ ਪਾਉਣੇ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਅਗਲਾ ਕੁੰਡਾ ਫੇਰ ਉਸੇ ਤਰ੍ਹਾਂ ਪਾਉਣਾ, ਜਿਹੜਾ ਆਪਣਾ ਇਹ ਥ੍ਰੈਡ ਹੈ ਇਹਨੂੰ ਉੱਪਰ ਦੀ ਇਸ ਤਰ੍ਹਾਂ ਲੈ ਕੇ ਆਉਣਾ, ਦੇਖੋ ਇਸ ਤਰ੍ਹਾਂ ਸਿਲਾਈ ਦੇ ਉੱਪਰ ਦੀ। ਫਿਰ ਇਹ ਥ੍ਰੈਡ ਨੂੰ ਉੱਪਰ ਦੀ ਘੁਮਾਉਣਾ, ਠੀਕ ਹੈ। ਫਿਰ ਇਹ ਥ੍ਰੈਡ ਨੂੰ ਉੱਪਰ ਦੀ ਲੈ ਕੇ ਜਾਣਾ ਇਸ ਤਰ੍ਹਾਂ, ਠੀਕ ਹੈ। ਫਿਰ ਅਗਲਾ ਕੁੰਡਾ ਫੇਰ ਸਿੰਪਲ ਇਸ ਤਰ੍ਹਾਂ, ਜਿਵੇਂ ਆਪਾਂ ਸਿੰਪਲ ਕੁੰਡੇ ਪਾਉਣੇ ਇਸ ਤਰ੍ਹਾਂ, ਦੇਖੋ ਸਿੰਪਲ ਕੁੰਡੇ ਪਾਉਣੇ ਆਪਾਂ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਥ੍ਰੈਡ ਸਿਲਾਈ ਉੱਪਰ ਦੀ, ਫਿਰ ਇਹ ਥ੍ਰੈਡ ਲਪੇਟਣਾ, ਠੀਕ ਹੈ, ਫਿਰ ਇਹ ਉੱਪਰ ਦੀ, ਠੀਕ ਹੈ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਪਾਉਣਾ ਸਿੰਪਲ, ਇੱਕ ਆਪਾਂ ਇਸ ਤਰ੍ਹਾਂ ਪਾਉਣਾ, ਦੇਖੋ ਇਸ ਤਰ੍ਹਾਂ ਕਰਕੇ। ਦੇਖੋ ਬਹੁਤ ਸੌਖਾ ਤਰੀਕਾ ਹੈ ਇਸ ਤਰ੍ਹਾਂ ਕਰਨਾ ਥ੍ਰੈਡ, ਠੀਕ ਹੈ। ਇਹ ਕੁੰਡਾ ਦੇ ਉੱਪਰ ਦੀ ਘੁਮਾ ਦੇਣਾ, ਫਿਰ ਇਸ ਤਰ੍ਹਾਂ ਇਹ ਫਿਰ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ, ਦੇਖੋ ਫਿਰ ਅਗਲਾ ਕੁੰਡਾ ਸਿੰਪਲ, ਦੇਖੋ ਇਸ ਤਰ੍ਹਾਂ। ਇੱਕ ਵਾਰ ਥ੍ਰੈਡ ਇਸ ਤਰ੍ਹਾਂ ਹੁੰਦਾ, ਇੱਕ ਵਾਰ ਥ੍ਰੈਡ ਇਸ ਤਰ੍ਹਾਂ ਹੁੰਦਾ, ਦੇਖੋ ਇਸ ਤਰ੍ਹਾਂ। ਇੱਕ ਵਾਰ ਇੱਧਰ ਨੂੰ ਫੋਲਡ ਹੁੰਦਾ, ਇੱਕ ਵਾਰ ਇੱਧਰ ਨੂੰ ਫੋਲਡ ਹੁੰਦਾ। ਦੇਖੋ ਇੱਕ ਕੁੰਡਾ ਇਸ ਤਰ੍ਹਾਂ ਜਿਵੇਂ ਆਪਾਂ ਸਿੰਪਲ ਕੁੰਡੇ ਪਾਉਣੇ, ਦੇਖੋ ਇਸ ਤਰ੍ਹਾਂ। ਇੱਕ ਕੁੰਡਾ ਫਿਰ ਇੱਧਰ ਥ੍ਰੈਡ ਫੋਲਡ ਹੋਊਗਾ ਇਸ ਤਰ੍ਹਾਂ ਕਰਕੇ। ਬਹੁਤ ਹੀ ਸੌਖਾ ਤਰੀਕਾ ਹੈ। ਦੇਖੋ ਫਿਰ ਜਿਵੇਂ ਆਪਾਂ ਸਿੰਪਲ ਕੁੰਡਾ ਪਾਉਣਾ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਫੋਲਡ ਕਰਨਾ, ਥ੍ਰੈਡ ਉੱਪਰ ਦੀ ਲੈ ਕੇ ਆਉਣਾ, ਠੀਕ ਹੈ। ਇਸ ਤਰ੍ਹਾਂ ਇਹ ਥ੍ਰੈਡ ਘੁਮਾਉਣਾ ਇਸ ਤਰ੍ਹਾਂ, ਫਿਰ ਇਹ ਉੱਪਰ ਦੀ ਲੈ ਕੇ ਆਉਣਾ ਇਸ ਤਰ੍ਹਾਂ। ਫਿਰ ਅਗਲੀ ਵਾਰ ਫਿਰ ਇੱਧਰ ਨੂੰ ਫੋਲਡ ਕਰਨਾ ਆਪਾਂ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਫੋਲਡ ਹੋਊਗਾ ਨਾ, ਇੱਧਰ ਹੋਊਗਾ, ਦੇਖੋ ਇਸ ਤਰ੍ਹਾਂ ਲੈ ਆਉਣਾ, ਠੀਕ ਹੈ। ਫਿਰ ਜਿਵੇਂ ਆਪਾਂ ਸਿੰਪਲ ਕੁੰਡਾ ਪਾਉਣੀ ਇਸ ਤਰ੍ਹਾਂ ਇੰਜ ਫੋਲਡ ਕਰਨਾ, ਦੇਖੋ ਸਿਲਾਈ ਉੱਪਰ ਦੀ ਲੈ ਆਂਦਾ, ਇਹ ਥ੍ਰੈਡ ਘੁਮਾਉਣਾ ਉੱਪਰ ਦੀ, ਇਹ ਫਿਰ ਉੱਪਰ ਦੀ ਇਸ ਤਰ੍ਹਾਂ, ਫਿਰ ਇੱਕ ਇਸ ਤਰ੍ਹਾਂ ਇੱਧਰ ਦੀ ਥ੍ਰੈਡ ਇਸ ਤਰ੍ਹਾਂ ਲੈ ਆਉਣਾ। ਬਿਲਕੁਲ ਸਿੰਪਲ ਤਰੀਕਾ, ਸੌਖਾ ਤਰੀਕਾ। ਦੇਖੋ ਇਹ ਥ੍ਰੈਡ ਹੈ, ਇਹਨੂੰ ਆਪਾਂ ਇੱਧਰ ਲੈ ਆਉਣਾ, ਦੇਖੋ ਇਸ ਤਰ੍ਹਾਂ। ਇਹ ਉੱਪਰ ਦੀ ਘੁਮਾਉਣਾ, ਫਿਰ ਇਹ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਸਿੰਪਲ ਇਸ ਤਰ੍ਹਾਂ, ਦੇਖੋ, ਠੀਕ ਹੈ। ਫਿਰ ਉੱਪਰ ਦੀ, ਫਿਰ ਇਸ ਤਰ੍ਹਾਂ। ਫਿਰ ਅਗਲਾ ਕੁੰਡਾ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਪਾਉਣਾ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਪਾਉਣਾ, ਦੋ ਤਰ੍ਹਾਂ ਨਾਲ ਕੁੰਡੇ ਪੈਂਦੇ ਆਪਣੇ, ਦੇਖੋ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਜਿਵੇਂ ਆਪਾਂ ਸਿੰਪਲ ਕੁੰਡਾ ਪਾਉਣੇ, ਦੇਖੋ ਇਸ ਤਰ੍ਹਾਂ ਥ੍ਰੈਡ ਨੂੰ ਘੁਮਾਉਣਾ, ਫਿਰ ਉੱਪਰ ਦੀ ਲੈ ਕੇ ਆਉਣਾ, ਠੀਕ ਹੈ। ਫਿਰ ਦੇਖੋ ਇਸ ਤਰ੍ਹਾਂ, ਫਿਰ ਇਹ ਉੱਪਰ ਦੀ ਲੈ ਕੇ ਆਉਣਾ ਇਸ ਤਰ੍ਹਾਂ। ਫਿਰ ਇਹ ਕੁੰਡਾ ਸਿੰਪਲ, ਦੇਖੋ ਇਸ ਤਰ੍ਹਾਂ। ਫਿਰ ਥ੍ਰੈਡ ਉੱਪਰ ਦੀ ਘੁਮਾਉਣਾ, ਫਿਰ ਉੱਪਰ ਦੀ ਲੈ ਕੇ ਆਉਣਾ, ਠੀਕ ਹੈ। ਫਿਰ ਅਗਲਾ ਕੁੰਡਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਇਹ ਉੱਪਰ ਦੀ ਲੈ ਕੇ ਆਉਣਾ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਜਿਵੇਂ ਆਪਾਂ ਸਿੰਪਲ ਕੁੰਡਾ ਦੇਖੋ ਇਸ ਤਰ੍ਹਾਂ ਪਾਉਣੀ ਹੈ, ਉੱਪਰ ਦੀ ਲੈ ਕੇ ਆਉਣਾ ਇਸ ਤਰ੍ਹਾਂ, ਇਸ ਤਰ੍ਹਾਂ ਲਿਆਉਣਾ, ਠੀਕ ਹੈ, ਥ੍ਰੈਡ ਨੂੰ। ਫਿਰ ਦੇਖੋ ਇਸ ਤਰ੍ਹਾਂ, ਫਿਰ ਇਹ ਥ੍ਰੈਡ ਦੇਖੋ ਇੱਧਰ ਦੀ ਇਸ ਤਰ੍ਹਾਂ ਉੱਪਰ ਕਰ ਲੈਣਾ ਸਿਲਾਈ ਦੇ, ਫਿਰ ਇਹ ਥ੍ਰੈਡ ਨੂੰ ਘੁਮਾਉਣਾ, ਫਿਰ ਇਹ ਜਿਹੜਾ ਉੱਪਰ ਸਿਲਾਈ ਦੇ ਇਸ ਤਰ੍ਹਾਂ ਕਰ ਦੇਣਾ, ਦੇਖੋ। ਫਿਰ ਜਿਵੇਂ ਆਪਾਂ ਸਿੰਪਲ ਕੁੰਡਾ ਪਾਉਣੀ ਅੱਗੇ, ਇੱਕ ਵਾਰ ਕੁੰਡਾ ਆਪਾਂ ਇਸ ਤਰ੍ਹਾਂ ਪਾਉਣੀ ਹੈ, ਦੇਖੋ ਜਿਵੇਂ ਸਿੰਪਲ ਕੁੰਡਾ ਆਪਾਂ ਪਾਉਣੀ, ਦੇਖੋ ਇਸ ਤਰ੍ਹਾਂ ਥ੍ਰੈਡ ਨੂੰ ਉੱਪਰ ਦੀ ਘੁਮਾਇਆ, ਫਿਰ ਇਹ ਥ੍ਰੈਡ ਨੂੰ ਉੱਪਰ ਦੀ ਲਿਆਂਦਾ ਇਸ ਤਰ੍ਹਾਂ, ਦੇਖੋ। ਫਿਰ ਅਗਲਾ ਕੁੰਡਾ, ਬਹੁਤ ਸੌਖਾ ਤਰੀਕਾ, ਇਸ ਤਰ੍ਹਾਂ ਕਰ ਲੈਣਾ ਥ੍ਰੈਡ ਨੂੰ, ਫਿਰ ਇਹ ਕੁੰਡਾ ਉੱਪਰ ਦੀ, ਇਹ ਥ੍ਰੈਡ ਉੱਪਰ ਦੀ ਲੈ ਕੇ ਆਉਣਾ, ਫਿਰ ਇਹ ਵਾਪਸ ਸਿਲਾਈ ਉੱਪਰ ਇਸ ਤਰ੍ਹਾਂ ਸੁੱਟ ਦੇਣਾ, ਠੀਕ ਹੈ। ਫਿਰ ਅਗਲਾ ਕੁੰਡਾ ਦੇਖੋ, ਜਿਵੇਂ ਆਪਾਂ ਸਿੰਪਲ ਕੁੰਡਾ ਪਾਉਣੇ, ਦੇਖੋ ਇਸ ਤਰ੍ਹਾਂ ਸਿਲਾਈ ਦੇ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ। ਫਿਰ ਦੇਖੋ ਇਸ ਤਰ੍ਹਾਂ ਥ੍ਰੈਡ ਘੁਮਾਉਣਾ, ਫਿਰ ਇਸ ਤਰ੍ਹਾਂ ਦੇਖੋ, ਠੀਕ ਹੈ। ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਲੈਣ ਦਾ ਕੁੰਡਾ ਦੇਖੋ, ਠੀਕ ਹੈ। ਜਿੰਨੇ ਕੁੰਡੇ ਚਾਹੀਦੇ ਹੋਣਗੇ ਆਪਾਂ ਸਾਰੇ ਕੁੰਡੇ ਇਸ ਤਰ੍ਹਾਂ ਪਾ ਲੈਣੇ ਆ। ਜਿੰਨੇ ਵੀ ਕੁੰਡੇ ਆਪਾਂ ਸਿਲਾਈ ਉੱਪਰ ਰੱਖਣੇ ਹੋਣਗੇ, ਦੇਖੋ ਇਸ ਤਰ੍ਹਾਂ ਕੁੰਡੇ ਬਣ ਜਾਂਦੇ ਆ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾ ਲਏ ਸਿਲਾਈ ਉੱਪਰ, ਠੀਕ ਹੈ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਜਿਹੜਾ ਆਪਾਂ ਬਾਰਡਰ ਸ਼ੁਰੂ ਕਰਨਾ ਉੱਪਰ ਕਿਸ ਤਰ੍ਹਾਂ ਕਰਨਾ, ਕਿਉਂਕਿ ਜੇਕਰ ਆਪਾਂ ਸਿੱਧਾ ਹੀ ਬਾਰਡਰ ਸ਼ੁਰੂ ਕਰ ਲਾਂਗੇ ਤਾਂ ਜਿਹੜੇ ਆਪਣੇ ਡਿਜ਼ਾਈਨਰ ਕੁੰਡੇ ਆ ਦਿਖਾਈ ਨਹੀਂ ਦੇਣਗੇ, ਠੀਕ ਹੈ। ਇਸ ਤਰ੍ਹਾਂ ਜਿਵੇਂ ਹੁਣ ਦੇਖੋ ਦਿਖਾਈ ਦੇ ਰਹੇ ਹੈ ਕਿੰਨੇ ਸੋਹਣੇ ਤਰੀਕੇ ਨਾਲ, ਫਿਰ ਇਹ ਦਿਖਾਈ ਨਹੀਂ ਦਿੰਦੇ। ਹੁਣ ਦੇਖੋ ਇਸ ਤਰ੍ਹਾਂ ਕੁੰਡੇ ਪਾਏ ਆ ਤਾਂ ਜਿਹੜੀ ਦੋਨਾਂ ਪਾਸਿਆਂ ਤੋਂ ਇੱਕ ਇੱਕ ਸਿਲਾਈ ਆਪਾਂ ਕਿਸ ਤਰ੍ਹਾਂ ਬਣਾਉਣੀ ਆ, ਉਸ ਤੋਂ ਬਾਅਦ ਆਪਾਂ ਕੋਈ ਬਾਰਡਰ ਸ਼ੁਰੂ ਕਰਨਾ, ਮਤਲਬ ਉਲਟੀਆਂ ਲਾਈਨਾਂ ਦਾ ਸ਼ੁਰੂ ਕਰੋ ਚਾਹੇ, ਉਹ ਤੁਹਾਡੀ ਆਪਣੀ ਮਰਜ਼ੀ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਦੇਖੋ ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਸਿੱਧੇ ਪਾਸੇ ਤੋਂ। ਜੇਕਰ ਤੁਸੀਂ ਇਸ ਤਰ੍ਹਾਂ ਕੁੰਡੇ ਪਾ ਕੇ ਸਿੱਧਾ ਹੀ ਕੋਈ ਡਿਜ਼ਾਈਨ ਸ਼ੁਰੂ ਕਰ ਦਿੰਦੇ ਹੋ, ਮਤਲਬ ਕੋਈ ਵੀ ਬਾਰਡਰ ਦਾ ਡਿਜ਼ਾਈਨ, ਤਾਂ ਇਹ ਕੁੰਡੇ ਦਿਖਾਈ ਨਹੀਂ ਦਿੰਦੇ। ਜੇਕਰ ਆਪਾਂ ਇਸ ਤਰ੍ਹਾਂ ਕੁੰਡੇ ਪਾਏ ਆ, ਡਿਜ਼ਾਈਨਰ ਕੁੰਡੇ ਪਾਏ ਆ, ਤਾਂ ਪਹਿਲਾਂ ਇੱਕ ਸਿਲਾਈ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਾਵਾਂਗੇ ਆਪਾਂ। ਠੀਕ ਹੈ। ਹੁਣ ਉਲਟੇ ਪਾਸੇ ਤੋਂ ਵੀ ਆਪਾਂ ਸਾਰੇ ਕੁੰਡੇ ਸਿੱਧੇ ਬਣਾਵਾਂਗੇ।
ਇੱਕ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸਿੱਧੇ ਕੁੰਡੇ ਬਣਾ ਲਏ ਸਾਰੇ, ਸਾਰੀ ਸਿਲਾਈ ਸਿੱਧੀ ਕੰਪਲੀਟ ਕੀਤੀ। ਇੱਕ ਸਿਲਾਈ ਉਲਟੇ ਪਾਸੇ ਤੋਂ ਸਾਰੀ ਇਸ ਤਰ੍ਹਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਡਿਜ਼ਾਈਨ, ਬਾਰਡਰ ਡਿਜ਼ਾਈਨ ਸ਼ੁਰੂ ਕਰਨਾ ਹੈ, ਠੀਕ ਹੈ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਦੇਖੋ, ਦੋਨਾਂ ਪਾਸਿਆਂ ਤੋਂ ਇੱਕ ਇੱਕ ਸਿਲਾਈ ਜਦੋਂ ਆਪਾਂ ਕੰਪਲੀਟ ਕਰ ਲੈਂਦੇ ਤੇ ਇਸ ਤਰ੍ਹਾਂ ਆਪਣੇ ਕੁੰਡੇ ਦਿਖਾਈ ਦੇਣ ਲੱਗ ਜਾਂਦੇ ਆ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।